ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਆਥਣ ਦੇ 5:15 ਦਾ। ਤਰੀਕ ਅੱਜ ਹੈਗੀ ਆ 26 ਸਤੰਬਰ, ਦਿਨ ਅੱਜ ਹੈਗਾ ਸ਼ੁੱਕਰਵਾਰ ਤੇ ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਆਪਣੀਆਂ ਕੁਝ ਭੈਣਾਂ, ਮੈਂ ਉਹਨਾਂ ਦਾ ਨਾਮ ਨਾ ਇਦਾਂ ਹੱਥ ਤੇ ਲਿਖਿਆ ਹੋਇਆਗਾ ਤੇ ਜਿਹੜੀਆਂ ਆਪਾਂ ਨੂੰ ਡੇਲੀ ਕਮੈਂਟ ਕਰਦੀਆਂ ਹਨਾ, ਇੱਕ ਤਾਂ ਹੈਗੀ ਆਪਣੀ ਬਲਜੀਤ ਕੌਰ ਭੈਣ ਜੀ ਦੁਬਈ ਤੋਂ, ਇੱਕ ਹੈਗੇ ਆ ਸ਼ਰਨਜੀਤ ਕੌਰ ਜੀ ਤਲਵੰਡੀ ਆਕਲੀਆਂ ਤੋਂ, ਇੱਕ ਮਨਦੀਪ ਕੌਰ ਜੀ ਮੋਗੇ ਤੋਂ, ਇੱਕ ਸਰਬਜੀਤ ਕੌਰ ਜੀ ਰਾਜੋਆਣਾ ਕਲਾਂ ਤੋਂ, ਇੱਕ ਰਣਜੀਤ ਕੌਰ ਪੰਡੋਰੀ ਤੋਂ। ਸੋ ਭੈਣੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਹਨਾ ਰੋਜ਼ ਆਪਣਾ ਡੇਲੀ ਕੀਮਤੀ ਸਮਾਂ ਕੱਢ ਕੇ ਵੀਡੀਓ ਦੇਖਦੇ ਹੋ, ਕਮੈਂਟ ਵੀ ਕਰਦੇ ਹੋ। ਬਾਕੀ ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਵੀਡੀਓ ਦੇਖਦੇ ਨੇ, ਚਾਹੇ ਕਮੈਂਟ ਨਹੀਂ ਕਰਦੇ, ਚਲੋ ਨਹੀਂ ਕਰ ਪਾਉਂਦੇ। ਸੋ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡੇ ਸਾਰਿਆਂ ਦੀ ਸਪੋਰਟ ਸਦਕਾ ਤੇ ਪਰਮਾਤਮਾ ਦੀ ਮਿਹਰ ਸਦਕਾ ਹਨਾ ਆਪਾਂ ਇੱਥੋਂ ਤੱਕ ਆਏ ਹਾਂ ਤੇ ਵਾਹਿਗੁਰੂ ਮਿਹਰ ਕਰੇ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਹਾਂ ਤੇ ਵੀਡੀਓ ਅੱਜ ਦੀ ਬਹੁਤ ਜ਼ਿਆਦਾ ਇੰਟਰਸਟਿੰਗ ਹੈ, ਸੋ ਵੀਡੀਓ ਤੇ ਬਣੇ ਰਹੋ।
ਹਾਂਜੀ, ਹੁਣ ਮੈਂ ਲੱਗੀ ਹਾਂ ਜੀ ਜਾਲੇ ਲਾਉਣ। ਤੁਸੀਂ ਸੋਚੋਗੇ ਹਨਾ ਵੀ ਆਥਣ ਵੇਲੇ ਕਾਹਤੋਂ, ਕਿਉਂਕਿ ਨਾ ਜਦੋਂ ਆਪਾਂ ਲਾਈਟ ਲਾ ਕੇ ਹਨਾ ਆਥਣੇ ਜਾਂ ਰਾਤ ਨੂੰ ਜਾਲੇ ਲਾਉਂਦੇ ਹਾਂ ਤਾਂ ਸਾਰੇ ਜਾਲੇ ਚੰਗੀ ਤਰ੍ਹਾਂ ਆਪਾਂ ਨੂੰ ਨਜ਼ਰ ਆਉਂਦੇ ਆ। ਜਦੋਂ ਆਪਾਂ ਸਵੇਰੇ ਲਾਉਂਦੇ ਹਾਂ ਜਾਲੇ ਹਨਾ, ਉਦੋਂ ਤੁਸੀਂ ਦੇਖਿਓ ਫਿਰ ਵੀ ਇੱਕ ਅੱਧਾ ਜਾਲਾ ਰਹਿ ਜਾਂਦਾ, ਪਰ ਲਾਈਟ ਦੀ ਰੌਸ਼ਨੀ ਦੇ ਵਿੱਚ ਨਾ ਸਾਰੇ ਜਾਲੇ ਚੰਗੀ ਤਰ੍ਹਾਂ ਦਿਖਦੇ ਆ। ਜਿਹੜੇ ਛੋਟੇ ਜਾਂ ਬਰੀਕ ਜਿਹੇ ਜਾਲੇ ਹੁੰਦੇ ਉਹ ਵੀ ਚੰਗੀ ਤਰ੍ਹਾਂ ਆਪਾਂ ਨੂੰ ਦਿਖਾਈ ਦਿੰਦੇ ਨੇ। ਸੋ ਤਾਂ ਕਰਕੇ ਮੈਂ ਇੱਥੇ ਆਥਣ ਲੱਗੀ ਹੋਈ ਹਾਂ। ਵੈਸੇ ਤਾਂ ਜੀ ਮਤਲਬ ਕਿ ਥੋੜ੍ਹੇ ਦਿਨਾਂ ਬਾਅਦ ਮੇਰੀ ਆਦਤ ਆ, ਜਿਹੜਾ ਆਹ ਵਾਲਾ ਲਿਆਂਦਾ ਹੈ ਨਾ ਆਪਾਂ ਜਾਲੇ ਲਾਹੁਣ ਵਾਲਾ, ਇਹ ਬਹੁਤ ਹੀ ਵਧੀਆ ਗਾ, ਬਹੁਤ ਸੌਖਾ ਮੈਨੂੰ ਇਹਦਾ। ਇਹਦੀ ਡੰਡੀ ਹਾਲੇ ਤਾਂ ਮਤਲਬ ਮੈਂ ਫੋਲਡ ਕੀਤੀ ਹੋਈ ਆ ਮਤਲਬ, ਅਤੇ ਜੇ ਆਪਾਂ ਚਾਹੀਏ ਇੱਦੂ ਵੱਡੀ ਵੀ ਇਹਦੀ ਡੰਡੀ ਹੋ ਜਾਂਦੀ ਆ। ਛੱਤਾਂ 'ਤੇ ਵਧੀਆ ਘੁੰਮ ਜਾਂਦਾ, ਕੰਧਾਂ 'ਤੇ ਵੀ ਆਪਾਂ ਇਹਨੂੰ ਵਧੀਆ ਘੁਮਾ ਦਿੰਦੇ ਹਾਂ, ਸਾਰੀਆਂ ਕੰਧਾਂ ਸਾਫ਼ ਹੋ ਜਾਂਦੀਆਂ ਅਤੇ ਬਾਹਲਾ ਹੀ ਸੌਖਾ। ਪਹਿਲਾਂ ਦੂਜਾ ਹੁੰਦਾ ਸੀ ਸਾਡੇ ਅਤੇ ਉਹ ਨਾ ਉਹਦੇ ਨਾਲ ਇੰਨਾ ਵਧੀਆ ਸਾਫ਼ ਨਹੀਂ ਸੀ ਹੁੰਦਾ। ਇਹ ਅਰਮਾਨ ਦੇ ਡੈਡੀ ਨੂੰ ਫਿਰ ਮੈਂ ਕਹਿ ਕੇ ਭੇਜਿਆ ਸੀ, ਮੈਂ ਕਿਹਾ ਕੋਈ ਇੱਦਾਂ ਦਾ ਲੈ ਕੇ ਆਇਓ ਵੀ ਜਿਹਦੇ ਨਾਲ ਛੱਤ ਵੀ ਵਧੀਆ ਸਾਫ਼ ਹੋਵੇ ਅਤੇ ਕੰਧਾਂ ਵੀ ਵਧੀਆ ਸਾਫ਼ ਹੋ ਜਾਣ। ਅਤੇ ਇਹ ਨਾ ਗੋਲ ਆਗਾ ਉੱਤੋਂ ਅਤੇ ਇਹਦੇ ਚਾਰੇ ਪਾਸੇ ਜਿਹੜੇ ਉਹ ਬਰੱਸ਼ ਜਿਹੇ ਹੁੰਦੇ ਉਹ ਲੱਗੇ ਹੋਏ ਨੇ। ਸੋ ਮੈਂ ਤਾਂ ਕਰਕੇ ਇੱਥੇ ਲੱਗੀ ਹੋਈ ਸੀ। ਅਤੇ ਅਰਮਾਨ, ਤੁਸੀਂ ਸੋਚੋਗੇ ਅਰਮਾਨ ਕੀ ਕਰ ਰਿਹਾ ਨਾ, ਅਰਮਾਨ ਹੋ ਗਿਆ ਤਿਆਰ, ਇਹ ਚੱਲਿਆ ਗਾ, ਦੇਖੋ ਸ਼ਰਾਰਤਾਂ ਕਰ ਰਿਹਾ ਗਾ।
ਇਹ ਚੱਲਿਆ ਆਪਦੇ ਦੋਸਤ ਨਾਲ, ਇਹ ਚੱਲ ਹੈੱਡਫੋਨ ਲੈਣ। ਇਹਦੇ ਨਾਲ ਜਿਹੜੇ ਹੈੱਡਫੋਨ ਸੀ ਉਹ ਖਰਾਬ ਹੋ ਗਏ ਤੇ ਬਾਕੀ ਉਹ ਪਹਿਲਾਂ ਵਾਲੇ ਸੀ ਬਲੂਟੁੱਥ। ਤੇ ਬਲੂਟੁੱਥ ਹੁਣ ਇਹ ਕਹਿੰਦਾ ਮੰਮੀ ਜਿਹੜੇ ਬਲੂਟੁੱਥ ਵਾਲੇ ਹੁੰਦੇ ਆ ਨਾ, ਉਹ ਆਪਣੇ ਦਿਮਾਗ 'ਤੇ ਅਸਰ ਪਾਉਂਦੇ ਨੇ, ਵੀ ਮੈਂ ਤਾਰਾਂ ਵਾਲੇ ਲੈ ਕੇ ਆਉਣੇ ਆ। ਤੇ ਆਈਫੋਨ ਦੇ ਵਿੱਚ ਤਾਰਾਂ ਵਾਲੇ ਜਿਹੜੇ ਆ ਤੁਹਾਨੂੰ ਪਤਾ ਔਖੇ ਮਿਲਦੇ ਆ ਹਨਾ, ਉਹਦੇ ਵਿੱਚ ਪਤਾ ਨਹੀਂ ਪਹਿਲਾਂ ਕੀ ਚੀਜ਼ ਲਾਉਣੀ ਪੈਂਦੀ ਹੈ, ਫਿਰ ਤਾਰ ਵਾਲੀ ਜਿਹੜੀ ਹੈਗੇ ਆ ਹੈੱਡਫੋਨ ਉਹ ਲੱਗਦੇ ਨੇ। ਤੇ ਲਓ ਜੀ, ਇੱਥੇ ਜਿਹੜਾ ਇਹ ਵਾਲਾ ਕਮਰਾ, ਇਹ ਤਾਂ ਆਪਣਾ ਚੰਗੀ ਤਰ੍ਹਾਂ ਸਾਫ਼ ਹੋ ਗਿਆ। ਤੇ ਹੁਣ ਮੈਂ ਆ ਗਈ ਸੀ ਦੂਜੇ ਕਮਰੇ ਦੇ ਵਿੱਚ, ਬਾਬਾ ਜੀ ਵਾਲੇ ਕਮਰੇ 'ਚ। ਬਾਬਾ ਜੀ ਵਾਲੇ ਕਮਰੇ ਤੁਸੀਂ ਐ ਮੰਨੋ ਵੀ ਮੈਂ ਇੱਕ ਦੋ ਦਿਨਾਂ ਬਾਅਦ ਹੀ ਜਿਹੜੇ ਹੈਗੇ ਜਾਲੇ ਵੀ ਚੰਗੀ ਤਰ੍ਹਾਂ ਸਾਫ਼ ਕਰ ਦਿੰਦੀ, ਜਿਹੜਾ ਇੱਕ ਅੱਧਾ ਲੱਗਦਾ ਗਾ। ਪਰ ਫਿਰ ਵੀ ਮੋਟਾ ਮੋਟਾ ਬਰੱਸ਼ ਆਪਾਂ ਇੱਥੇ ਮਾਰ ਦਿੱਤਾ, ਕਿਉਂਕਿ ਹੈ ਨਾ ਐ ਹੁੰਦਾ ਵੀ ਮਹਾਰਾਜ ਜੀ ਵਾਲੇ ਕਮਰੇ ਦੇ ਵਿੱਚ ਜਿਹੜਾ ਹੈਗਾ ਚੰਗੀ ਤਰ੍ਹਾਂ ਸਾਫ਼ ਸੁਥਰਾ ਜਿਹਾ ਰਵੇ। ਹਾਲੇ ਦੂਸਰੇ 'ਚ ਤਾਂ ਮੈਂ ਥੋੜ੍ਹੇ ਦਿਨ ਬਾਅਦਾਂ ਤੋਂ ਯਾਨੀ ਕਿ ਬਰੱਸ਼ ਮਾਰਦੀ ਆਂਗੀ, ਤੇ ਇੱਥੇ ਪਰ ਇੱਕ ਜਾਂ ਦੋ ਦਿਨ ਛੱਡ ਕੇ ਹੀ ਆਪਾਂ, ਕਿਉਂਕਿ ਇਹ ਕਿਹੜਾ ਜ਼ਿਆਦਾ ਟਾਈਮ ਲੱਗਦਾ ਹਨਾ, ਕੋਈ ਵੱਡੇ ਕਮਰੇ ਨਹੀਂ ਹੈਗੇ, ਛੋਟੇ ਆ, ਸੋ ਤਾਂ ਕਰਕੇ। ਤੇ ਬਾਕੀ ਜਿਹੜਾ ਰਸੋਈ ਆ, ਰਸੋਈ ਦੇ ਵਿੱਚ ਮੈਂ ਹਾਲੇ ਨਹੀਂ ਮਾਰਿਆ, ਕਿਉਂਕਿ ਰਸੋਈ ਦੇ ਵਿੱਚ ਤੁਹਾਨੂੰ ਪਤਾ ਆਥਣ ਦੇ ਟਾਈਮ ਹੈ ਨਾ ਦਾਲ ਸਬਜ਼ੀ ਧਰੀ ਹੋਈ ਆ, ਫਿਰ ਉਹਦਾ ਕਰਕੇ ਮੈਂ ਕਿਹਾ ਮਿੱਟੀ ਨਾ ਪੈ ਜੇ। ਰਸੋਈ ਦੇ ਵਿੱਚ ਆਪਾਂ ਸਵੇਰੇ ਯਾਨੀ ਕਿ ਕੰਮ ਕੁੰਮ ਨਿਬੇੜ ਕੇ ਫਿਰ ਬਰੱਸ਼ ਘੁਮਾ ਦਾਂਗੇ। ਤੇ ਲਓ ਜੀ, ਇੱਥੇ ਮੈਂ ਟੋਇਲਟ ਤੇ ਬਾਥਰੂਮ ਦੇ ਵਿੱਚ ਵੀ ਜਿਹੜਾ ਹੈਗਾ ਚੰਗੀ ਤਰ੍ਹਾਂ ਕੰਧਾਂ ਕੁੰਧਾਂ ਸਾਫ਼ ਕਰਤੀਆਂ। ਪਹਿਲਾਂ ਮੈਂ ਲੱਗੀ ਸੀ ਜਿਹੜਾ ਜਾਲੇ ਲਾਹੁਣ ਵਾਲਾ ਉਹਦੇ ਨਾਲ, ਪਰ ਉਹ ਨਾ ਇਹਨਾਂ ਦੇ ਕੰਧਾਂ ਦੇ ਵਿੱਚ ਅੜਦੀ ਸੀਗੀ ਡੰਡੀ ਉਹਦੀ ਬਰੱਸ਼ ਦੀ, ਸੋ ਤਾਂ ਕਰਕੇ ਮੈਂ ਝਾੜੂ ਨਾਲ ਲੱਗ ਗਈ। ਇੱਥੇ ਜੀ ਹੁਣ ਮੈਂ ਮੂੰਹ ਹੱਥ ਧੋਇਆ ਸੀ ਚੰਗੀ ਤਰ੍ਹਾਂ, ਮੈਂ ਕਿਹਾ ਚੱਲ ਥੋੜ੍ਹੀ ਦੇਰ ਹੁਣ ਹਵਾ ਲੈ ਲਵਾਂ। ਤੇ ਮੰਮੀ ਵੀ ਪਏ ਸੀ, ਅਰਮਾਨ ਗਿਆ ਹੋਇਆ ਸੀਗਾ ਹੈੱਡਫੋਨ ਲੈਣ, ਤੇ ਅਰਮਾਨ ਦੇ ਡੈਡੀ ਵੀ ਗਏ ਹੋਏ ਸੀਗੇ, ਜਿਹੜੇ ਆਪਾਂ ਲਾਉਣੇ ਆ ਹਨਾ, ਸਬਜ਼ੀਆਂ ਲਾਉਣੀਆਂ, ਹੁਣ ਬੂਟੇ ਲਾਉਣੇ ਆ, ਉਹਦੀ ਪੌਦ ਲੈਣ ਗਏ ਸੀਗੇ। ਤੇ ਮੈਂ ਕਿਹਾ ਵੀ ਚੱਲ ਹਾਲੇ ਮੈਂ ਥੋੜ੍ਹੀ ਦੇਰ ਰੈਸਟ ਕਰ ਲਵਾਂ, ਤੇ ਆਪਣੀ ਦਾਲ ਵੀ ਤਕਰੀਬਨ ਜਿਹੜੀ ਹੈ ਬਣਨ ਵਾਲੀ ਆ। ਤੇ ਮੈਂ ਕਿਹਾ ਵੀ ਨਾਲ ਹੀ ਮੈਂ ਤੇ ਫੋਨ ਕਰਨ ਲੱਗੀ ਸੀ ਅਰਮਾਨ ਦੇ ਡੈਡੀ ਨੂੰ, ਮੈਂ ਕਿਹਾ ਚਲੋ ਇੱਕ ਦੋ ਚੀਜ਼ਾਂ ਵੀ ਖਤਮ ਹੋਈਆਂ ਵੀ ਘਰ ਦੀਆਂ, ਵੀ ਉਹ ਵੀ ਕਹਿ ਦੇਵਾਂ ਹਨਾ ਵੀ ਲੈ ਆਉਣਗੇ। ਵੈਸੇ ਤਾਂ ਹਾਲੇ ਜੀ ਆਪਾਂ ਰਾਸ਼ਨ ਇੱਕ ਦਿਨ ਜਾਣਾ ਗਾ, ਸਾਰਾ ਰਾਸ਼ਨ ਹੀ ਇਕੱਠਾ ਲੈ ਕੇ ਆਉਣਾ ਗਾ, ਤੇ ਪਰ ਮੈਂ ਕਿਹਾ ਚੱਲ ਇੱਕ ਦੋ ਚੀਜ਼ਾਂ ਕਹਿ ਦੇਵਾਂ ਵੀ ਲੈ ਆਉਣਗੇ ਆਉਂਦੇ ਹੋਏ ਹਨਾ। ਤੇ ਇਹ ਕਹਿੰਦੇ ਸੀਗੇ, ਕਹਿੰਦੇ ਕਿ ਵੀ ਇਸ ਵਾਰੀ ਨਾ ਆਪਾਂ ਦੇਖਦੇ ਹਾਂ ਵੀ ਚੀਨੀ ਵਗੈਰਾ ਦਾ ਵੀ ਜਿਹੜਾ ਗੱਟਾ ਲੈ ਲਾਂਗੇ। ਪਹਿਲਾਂ ਅਸੀਂ ਗੱਟੇ ਹੀ ਲੈਂਦੇ ਹੁੰਦੇ ਸੀ ਚੀਨੀ ਦਾ, ਤੇ ਪਰ ਫਿਰ ਵਿੱਚ ਦੀ ਹਟ ਗਏ ਸੀਗੇ ਵੀ ਹੁਣ 10-15 ਕਿੱਲੋ ਚੀਨੀ ਇਕੱਠੀ ਲਿਆਉਂਦੇ ਹੁੰਦੇ ਸੀ, ਹੁਣ ਫੇਰ ਇਰਾਦਾ ਆਪਣਾ। ਤੇ ਲਓ ਜੀ, ਇੱਥੇ ਹੁਣ ਮੈਂ ਰਸੋਈ ਦੇ ਵਿੱਚ ਆ, ਧੁੱਪ ਬਿਲਕੁਲ ਢਲ ਗਈ ਸੀਗੀ ਤੇ ਦਿਨ ਜ਼ਰੂਰ ਖੜ੍ਹਾ ਗਾ। ਦਾਲ ਆਪਣੀ ਬਣ ਗਈ ਸੀ ਤੇ ਰੋਟੀ ਵੀ ਮੈਂ ਇੱਥੇ ਬਣਾ ਚੁੱਕੀ ਸੀ, ਕਿਉਂਕਿ ਰੋਟੀ ਅੱਜ ਦੋ ਜਾਣਿਆਂ ਦੀ ਲਾਉਣੀ ਸੀ ਆਪਾਂ, ਕਿਉਂਕਿ ਮੈਂ ਤੇ ਅਰਮਾਨ ਨੇ ਤਾਂ, ਅਰਮਾਨ ਨੇ ਮੈਨੂੰ ਕਹਿਤਾ, ਕਹਿੰਦਾ ਮੰਮੀ ਮੈਂ ਤਾਂ ਦਾਲ ਨਾਲ ਚੌਲ ਖਾਊਂਗਾ। ਮੈਂ ਕਿਹਾ ਚੱਲ ਫਿਰ ਮੈਂ ਵੀ ਚੌਲ ਹੀ ਬਣਾ ਲੂੰਗੀ, ਤੇ ਮੰਮੀ ਤੇ ਅਰਮਾਨ ਦੇ ਡੈਡੀ ਦੀ ਰੋਟੀ ਲਾਤੀ ਸੀ।
ਤੇ ਬਾਕੀ ਜੀ ਆਪਾਂ ਇੱਥੇ ਕਰਦੇ ਹਾਂ ਇੱਕ ਗੱਲਬਾਤ। ਆਪਣੀ ਨਾ ਇੱਕ ਭੈਣ ਨੇ ਮੇਰੇ ਨਾਲ ਆਪਦੀ ਹੱਡ ਬੀਤੀ ਸ਼ੇਅਰ ਕੀਤੀ। ਉਹ ਕਹਿੰਦੀ, ਭੈਣੇ ਵੀ ਮੈਂ ਬਹੁਤ ਦੁੱਖ ਜ਼ਿੰਦਗੀ 'ਚ ਦੇਖੇ ਨੇ। ਕਹਿੰਦੀ ਮੇਰੇ ਦੋ ਬੱਚੇ ਨੇ, ਇੱਕ ਬੇਟੀ ਆ, ਇੱਕ ਬੇਟਾ। ਤੇ ਕਹਿੰਦੀ ਮੇਰੇ ਜੇਠ ਦੇ ਦੋ ਬੇਟੀਆਂ ਬੇਟੀਆਂ। ਕਹਿੰਦੀ ਜਦੋਂ ਅਸੀਂ ਅੱਡ ਹੋਏ ਨਾ, ਸਾਨੂੰ ਕਹਿੰਦੀ ਕੁਛ ਨਹੀਂ ਦਿੱਤਾ ਉਹਨਾਂ ਨੇ ਚੱਜ ਨਾਲ। ਕਹਿੰਦੀ ਮੇਰੇ ਜੇਠ ਨੇ ਇੰਨਾ ਤੰਗ ਕੀਤਾ ਸਾਨੂੰ, ਕਹਿੰਦੀ ਮੈਂ ਨਾ ਸਾਗ ਰੱਖਿਆ ਹੋਇਆ ਕੇਰਾਂ, ਤੇ ਕਹਿੰਦੀ ਨਾ ਉੱਥੋਂ ਦੀ ਜਾਣ ਬੁੱਝ ਕੇ ਮੱਝਾਂ ਲੰਘਾ ਕੇ ਲੈ ਕੇ ਗਿਆ ਕੋਲ ਦੀ, ਤੇ ਕਹਿੰਦੀ ਲੰਘਦੇ ਲੰਘਦੇ ਨਾ ਸਾਗ ਦੇ ਵਿੱਚ ਗੋਹਾ ਪਾਤਾ। ਕਹਿੰਦੀ ਜਦੋਂ ਅਸੀਂ ਮਤਲਬ ਕਿ ਮੇਰੇ ਘਰ ਵਾਲੇ ਨੇ ਇੱਕ ਦੋ ਬੰਦਿਆਂ ਨੂੰ ਸੱਦਿਆ ਵੀ ਦੇਖੋ ਜੀ ਸਾਨੂੰ ਇੱਦਾਂ ਤੰਗ ਕੀਤਾ ਜਾਂਦਾ, ਫਿਰ ਬਹਾਨਾ ਮਾਰਤਾ, ਕਹਿੰਦਾ ਮੈਂ ਕਿਹੜਾ ਜਾਣ ਕੇ ਪਾਇਆ, ਮੈਂ ਤਾਂ ਮੱਝ ਲੈ ਕੇ ਜਾਂਦਾ ਸੀ, ਮੱਝ ਨੇ ਪੂਛ ਮਾਰੀ। ਤੇ ਕਹਿੰਦੀ ਜੀ ਦੇਖੋ ਜੀ ਇੰਨਾ ਦਿਮਾਗ ਦਾ ਚੁਸਤ ਸੀ, ਜਾਣ ਬੁੱਝ ਕੇ ਹਨਾ ਮੱਝ ਕੋਲ ਦੀ ਲੈ ਕੇ ਗਿਆ ਵੀ ਮੈਂ ਫਿਰ ਐਂ ਕਹਿਣ ਜੋਗਾ ਹੋ ਜਾਊਗਾ ਵੀ ਮੈਂ ਤਾਂ ਜਾਣ ਕੇ ਨਹੀਂ ਪਾਇਆ। ਕਹਿੰਦੀ ਸਾਨੂੰ ਬੈਠਣ ਨੂੰ ਮੰਜੇ ਵੀ ਨਹੀਂ ਸੀ ਦਿੱਤੇ। ਕਹਿੰਦੀ ਜਿਹੜੀਆਂ ਹੁੰਦੀਆਂ ਨਾ ਖਲ ਵਾਲੀਆਂ ਬੋਰੀਆਂ, ਕਹਿੰਦੀ ਮੈਂ ਆਪਦੀ ਕੁੜੀ ਨੂੰ ਨਾਲ ਲਾ ਕੇ ਉਹ ਬੋਰੀਆਂ ਉਧੇੜੀਆਂ, ਉਹਨੂੰ ਕੱਤਿਆ, ਕਹਿੰਦੀ ਉਹਦੇ ਨਾਲ ਮੈਂ ਮੰਜੇ ਬੁਣੇ, ਕਹਿੰਦੀ ਤਾਂ ਫਿਰ ਸਾਡੇ ਦੋ ਮੰਜੇ ਹੋਏ ਬੈਠਣ ਜੋਗੇ। ਤੇ ਕਹਿੰਦੀ ਫਿਰ ਮਹਾਰਾਜ ਦੀ ਐਸੀ ਕਿਰਪਾ ਹੋਈ, ਕਹਿੰਦੀ ਮੈਂ ਪਾਠ ਕਰਦੀ ਹੁੰਦੀ ਸੀ, ਕਹਿੰਦੀ ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕਰ ਰਹੀ ਹਾਂ ਵੀ ਤੁਸੀਂ ਹਮੇਸ਼ਾ ਕਹਿੰਦੇ ਹੋ ਵੀ ਹਨਾ ਸਬਰ ਦਾ ਫਲ ਮਿੱਠਾ ਹੁੰਦਾ ਤੇ ਜਿਹੜਾ ਕਰਦਾ ਉਹ ਜ਼ਰੂਰ ਭਰਦਾ। ਕਹਿੰਦੀ ਇਹ ਗੱਲ ਸੱਚ ਹੈ। ਕਹਿੰਦੀ ਮੈਂ ਫਿਰ ਪਾਠ ਕਰਨ ਲੱਗ ਗਈ। ਕਹਿੰਦੀ ਮੇਰੇ ਘਰ ਵਾਲੇ ਨੂੰ ਨਾ, ਕਹਿੰਦੀ ਉਹ ਪਹਿਲਾਂ ਹੀ ਕੋਸ਼ਿਸ਼ ਕਰ ਰਹੇ ਸੀਗੇ, ਪੜ੍ਹੇ ਲਿਖੇ ਵਧੀਆ ਸੀ, ਕਹਿੰਦੀ ਉਹਨਾਂ ਨੂੰ ਜੇਈ ਦੀ ਨੌਕਰੀ ਮਿਲ ਗਈ। ਕਹਿੰਦੀ ਮਹਾਰਾਜ ਨੇ ਸਾਡੇ ਤੇ ਐਸੀ ਮਿਹਰ ਕਰੀ, ਉਹਨਾਂ ਦੀ ਜੇਈ ਦੀ ਨੌਕਰੀ ਲੱਗੀ, ਕਹਿੰਦੀ ਉਹਨਾਂ ਦੀ ਤਨਖਾਹ ਆਉਣੀ ਸ਼ੁਰੂ ਹੋਈ। ਕਹਿੰਦੀ ਅੱਜ ਮੇਰੇ ਬੱਚੇ ਦੋਨੋਂ ਵਧੀਆ ਸੈੱਟ ਨੇ, ਬੇਟਾ ਮੇਰਾ ਵਧੀਆ ਸੈੱਟ ਆ, ਕਹਿੰਦੀ ਉਹ ਵੀ ਨੌਕਰੀ ਤੇ ਲੱਗਿਆ ਹੋਇਆ, ਬੇਟੀ ਮੇਰੀ ਬਹੁਤ ਰਾਜ ਕਰਦੀ ਆ ਆਪਦੇ ਘਰੇ, ਉਹਨੂੰ ਵੀ ਰੱਬ ਨੇ ਧੀ ਪੁੱਤ ਦੋਨੋਂ ਦਿੱਤੇ ਆ, ਮੇਰੇ ਪੁੱਤ ਦੇ ਵੀ ਕਹਿੰਦੀ ਧੀ ਔਰ ਪੁੱਤ ਦੋਨੋਂ ਰੱਬ ਨੇ ਦਿੱਤੇ ਨੇ। ਕਹਿੰਦੀ ਜਿਹੜੇ ਜੇਠ ਨੇ ਸਾਡੇ ਨਾਲ ਐਂ ਕੀਤਾ, ਕਹਿੰਦੀ ਉਹਦੀਆਂ ਦੋ ਬੇਟੀਆਂ, ਕਹਿੰਦੀ ਇੱਕ ਬੇਟੀ ਤਾਂ ਕਹਿੰਦੀ ਜਿਹੜੀ ਅਪਸੈਟ ਹੋ ਗਈ ਸੀ, ਉਹ ਸਹੁਰਿਆਂ ਨੇ ਛੱਡਤੀ ਫਿਰ ਜਦੋਂ ਪਾਗਲ ਹੋ ਗਈ ਹਨਾ, ਉਹ ਘਰੇ ਬਹਿ ਗਈ। ਕਹਿੰਦੀ ਦੂਜੀ ਆ ਉਹ ਵੀ ਕਹਿੰਦੀ ਜਿਹੜੀ ਸਹੁਰਿਆਂ ਨੇ ਛੱਡਤੀ, ਕਹਿੰਦੀ ਉਹ ਟੈਨਸ਼ਨ ਦੇ ਕਾਰਨ ਹੀ ਵੀ ਮੇਰੇ ਸਹੁਰਿਆਂ ਨੇ ਮੈਨੂੰ ਛੱਡਤਾ ਹਨਾ, ਵੀ ਹੁਣ ਲੈ ਕੇ ਨਹੀਂ ਜਾਂਦੇ। ਕਹਿੰਦੀ ਉਹਦੇ ਵੀ ਤਕਰੀਬਨ ਵੀ ਦਿਮਾਗ ਤੇ ਲੋਡ ਜਿਹੀ ਆ। ਤੇ ਕਹਿੰਦੀ ਉਦੋਂ ਬਾਅਦ ਨਾ ਮੇਰੇ ਜੇਠ ਨੇ ਕਹਿੰਦੀ ਸਾਡੇ ਨਾਲ ਗੱਲ ਕੀਤੀ, ਸਾਥੋਂ ਮਾਫੀ ਮੰਗੀ ਵੀ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਤੁਹਾਨੂੰ ਬਹੁਤ ਤੰਗ ਕੀਤਾ, ਵੀ ਸ਼ਾਇਦ ਉਹਦਾ ਹੀ ਮੇਰੇ ਕਰਮਾਂ ਦਾ ਫਲ ਮੇਰੇ ਬੱਚੇ ਭੁਗਤ ਰਹੇ ਨੇ। ਕਹਿੰਦੀ ਚਲੋ ਅਸੀਂ ਤਾਂ ਮਾਫ ਕਰ ਦਿੱਤਾ, ਕਹਿੰਦੀ ਪਰ ਤੁਹਾਡੀ ਗੱਲ ਇਹ ਸੱਚ ਆ ਵੀ ਜਿਹੜਾ ਕਰਦਾ ਹਨਾ ਉਹ ਭਰਦਾ ਜ਼ਰੂਰ ਆ। ਤੇ ਕਹਿੰਦੀ ਪਰਮਾਤਮਾ ਜਦੋਂ ਆਪਾਂ ਮੰਨਦੇ ਹਾਂ, ਰੱਬ ਦਾ ਪਾਠ ਕਰਦੇ ਹਾਂ, ਤਾਂ ਗੁਰੂ ਕਹਿੰਦੀ ਸਾਨੂੰ ਰੰਗ ਭਾਗ ਵੀ ਲਾ ਦਿੰਦਾ। ਤੇ ਕਹਿੰਦੀ ਤਾਂ ਸਮੇਂ ਦੇ ਨਾਲ ਕਹਿੰਦੀ ਲੋਕ ਨਹੀਂ ਸਮਝਦੇ ਸਮੇਂ ਦੇ ਨਾਲ, ਪਰ ਰੱਬ ਹਿਸਾਬ ਜ਼ਰੂਰ ਕਰਦਾ। ਔਰ ਇਹ ਗੱਲ ਮੈਂ ਵੀ ਕਹਿੰਦੀ ਹਾਂ ਜੀ, ਕਦੇ ਆਪਾਂ ਨੂੰ ਮਾੜੇ ਕਰਮ ਨਹੀਂ ਕਰਨੇ ਚਾਹੀਦੇ, ਕਿਉਂਕਿ ਚਾਹੇ ਆਪਾਂ ਨਾ ਭੁਗਤੀਏ, ਅੱਗੇ ਆਪਣੇ ਧੀ ਪੁੱਤਾਂ ਦੇ ਵਿੱਚ ਜ਼ਰੂਰ ਇਹ ਚੀਜ਼ਾਂ ਨਿਕਲਦੀਆਂ ਨੇ, ਕਿਉਂਕਿ ਅੱਗੇ ਹੀ ਹੁੰਦਾ ਸੀ ਜੀ ਹਨਾ, ਵੀ ਕਹਿੰਦੇ ਵੀ ਗਾਹਾਂ ਜਾ ਕੇ ਆਪਾਂ ਮਾੜੇ ਕਰਮਾਂ ਦਾ ਲੇਖਾ ਜੋਖਾ ਭੁਗਤਦੇ ਹਾਂ। ਪਰ ਹੁਣ ਦੇ ਟਾਈਮ 'ਚ ਤਾਂ ਜੇ ਆਪਾਂ ਦੇਖੀਏ, ਬਹੁਤ ਸਾਰੇ ਲੋਕਾਂ ਨੂੰ ਆਪਾਂ ਇੱਦਾਂ ਦੇ ਜਾਣਦੇ ਹਾਂ ਹਨਾ, ਜਿਹੜੇ ਇੱਥੇ ਕਰਕੇ ਇੱਥੇ ਹੀ ਭਰ ਕੇ ਜਾਂਦੇ ਨੇ। ਸੋ ਰੱਬ ਤੋਂ ਹਮੇਸ਼ਾ ਡਰ ਕੇ ਰਹਿਣਾ ਚਾਹੀਦਾ, ਆਪਦੇ ਹੱਕ ਦਾ ਹੀ ਖਾਣਾ ਚਾਹੀਦਾ। ਬੇਹੱਕ ਹਨੱਕਾ ਪੈਸਾ ਜਿਹੜਾ ਉਹ ਪਤਾ ਨਹੀਂ ਕਿਸ ਰੂਪ ਦੇ ਵਿੱਚ ਜਿਹੜਾ ਹੈਗਾ ਉਹ ਹੁੰਦਾ ਹਨਾ।
ਤੇ ਲਓ ਜੀ, ਇੱਥੇ ਹੁਣ ਅਰਮਾਨ ਨਾ ਜਾ ਕੇ ਆਇਆ ਸੀ, ਮੈਨੂੰ ਕਹਿੰਦਾ ਮੰਮੀ ਮੇਰੇ ਬੁਲਟ ਦੇ ਵਿੱਚ ਤੇਲ ਮੁੱਕ ਗਿਆ ਸੀ। ਮੈਂ ਕਿਹਾ ਫਿਰ ਤੂੰ ਹੁਣ ਪਵਾ ਕੇ ਲੈ ਕੇ ਆਉਣਾ ਸੀ ਵੀ ਸਵੇਰੇ ਹਨਾ ਤੂੰ ਸਕੂਲ ਜਾਣਾਗਾ, ਵੀ ਫਿਰ ਕੀ ਕਰੇਂਗਾ? ਕਹਿੰਦਾ ਡੈਡੀ ਗਿਆ ਹੋਇਆ, ਮੈਂ ਉਹਨਾਂ ਨੂੰ ਫੋਨ ਕਰ ਦਿੰਦਾ ਵੀ ਉੱਥੋਂ ਲਿਆਉਣਗੇ। ਮੈਂ ਕਿਹਾ ਚੱਲ ਠੀਕ ਆ। ਤੇ ਇੱਥੇ ਜੀ ਟਾਈਮ ਹੋ ਗਿਆ ਸੀ ਅਗਲੀ ਸਵੇਰ ਦਾ, ਯਾਨੀ ਕਿ 27 ਸਤੰਬਰ ਦਾ ਟਾਈਮ ਹੈ। ਤੇ ਇੱਥੇ ਮੈਂ ਰੋਟੀ ਵਗੈਰਾ ਬਣਾ ਲਈ ਸੀ, ਸਾਰਾ ਕੰਮ ਮੇਰਾ ਨਿਬੜ ਗਿਆ ਸੀ ਕਿਉਂਕਿ ਇਹਨਾਂ ਨੇ ਸਕੂਲ ਜਾਣਾ ਸੀ ਹਨਾ। ਟਿਫਨ ਵਗੈਰਾ ਪੈਕ ਕਰਤਾ ਸੀ ਮੈਂ। ਤੇ ਇੱਥੇ ਹੁਣ ਮੈਂ ਚੀਨੀ ਵਾਲਾ ਤੇ ਆਟੇ ਵਾਲਾ ਢੋਲ ਜਿਹੜਾ ਉਹ ਧੋਣ ਲੱਗੀ ਆਂਗੀ। ਤੇ ਕਿਉਂਕਿ ਹੁਣ ਹਨਾ ਆਪਾਂ ਰਸੋਈ ਦੇ ਜਿਹੜੇ ਡੱਬੇ ਡੁੱਬੇ ਆ ਉਹਨਾਂ ਦੀਆਂ ਸਾਫ਼ ਸਫਾਈਆਂ ਕਰਾਂਗੇ। ਤੇ ਫਰਿੱਜ ਦੀ ਤਾਂ ਆਪਾਂ ਕਰ ਹੀ ਚੁੱਕੇ ਸੀ ਸਾਫ਼ ਸਫਾਈ, ਤੁਹਾਡੇ ਨਾਲ ਮੈਂ ਉਹਦੀ ਵੀ ਵੀਡੀਓ ਸ਼ੇਅਰ ਕੀਤੀ ਸੀ ਹਨਾ। ਤੇ ਮੈਂ ਇੱਕ ਇੱਕ ਦੋ ਦੋ ਕੰਮ ਕਰਕੇ ਹਨਾ ਤਾਂ ਨਿਬੇੜਦੀ ਹਾਂ, ਕਿਉਂਕਿ ਆਪਾਂ ਆਪ ਹੀ ਕਰਨਾ ਹੁੰਦਾ। ਕਈ ਆਪਣੀਆਂ ਭੈਣਾਂ ਤਾਂ ਹਨਾ ਜਿਹੜੀਆਂ ਕੰਮ ਕਰਨ ਵਾਲੀਆਂ ਹੁੰਦੀਆਂ ਉਹਨਾਂ ਤੋਂ ਕਰਵਾ ਲੈਂਦੀਆਂ, ਤੇ ਪਰ ਮੈਨੂੰ ਐ ਹੁੰਦਾ ਵੀ ਉਹਨਾਂ ਨੂੰ ਕਿਉਂ ਹਨਾ ਪੈਸੇ ਦੇਣੇ ਆ, ਚਲੋ ਕਿਹੜਾ ਜ਼ਿਆਦਾ ਕੰਮ ਆ ਵੀ ਆਪ ਹੀ ਕਰ ਲੈਂਦੇ ਆ। ਸੋ ਤਾਂ ਕਰਕੇ ਮੈਂ ਥੋੜ੍ਹਾ ਥੋੜ੍ਹਾ ਕਰਕੇ ਕਰਦੀ ਰਹਿੰਦੀ ਹਾਂ। ਤੇ ਬਾਕੀ ਕੱਲ੍ਹ ਦਿਨੇ ਸੋਚਿਆ ਸੀ ਪਹਿਲਾਂ ਮੈਂ ਇਹ ਕੰਮ ਕਰਨ ਦਾ, ਕੱਲ੍ਹ ਮੇਰਾ ਬੀਪੀ ਘੱਟ ਗਿਆ ਸੀ ਕਿਉਂਕਿ ਮੈਂ ਨੂਣ ਬਹੁਤ ਘੱਟ ਖਾਂਦੀ ਹਾਂ। ਡਾਕਟਰ ਮੈਨੂੰ ਹੱਸਣ ਲੱਗ ਗਿਆ, ਕਹਿੰਦਾ ਭਾਈ ਨੂਣ ਪੀ ਲੈਣਾ ਸੀ। ਮੈਂ ਕਿਹਾ ਜੀ ਨੂਣ ਤਾਂ ਜੇ ਸਬਜ਼ੀ 'ਚ ਵੀ ਮਾੜਾ ਜਿਹਾ ਵੱਧ ਪੈ ਜੇ ਮੈਂ ਤਾਂ ਸਬਜ਼ੀ ਨਹੀਂ ਖਾਂਦੀ, ਤੇ ਮਿੱਠਾ ਵੀ ਮੈਂ ਬਹੁਤ ਘੱਟ ਖਾਂਦੀ ਹਾਂ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦੇ ਵੀ ਕਰਦੇ ਹਾਂ ਐਂਡ ਹਨਾ। ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ। ਬਾਕੀ ਚੈਨਲ ਨੂੰ ਇੱਦਾਂ ਹੀ ਸਪੋਰਟ ਤੇ ਪਿਆਰ ਜ਼ਰੂਰ ਦਿੰਦੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।